ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਗੁਰਮੀਤ ਨੂੰ ਕੈਨੇਡਾ ਆਏ ਨੂੰ ਹਲੇ ਦੋ ਕੁ ਦਿਨ ਹੋਏ ਸੀ। ਉਹ ਆਪਣੇ ਤਾਏ ਦੇ ਮੁੰਡੇ ਅਮਰੀਕ ਕੋਲ ਠਹਿਰਿਆ ਹੋਇਆ ਸੀ। ਇਹਨਾਂ ਦੋ ਦਿਨਾਂ ਵਿੱਚ ਅਮਰੀਕ ਏਅਰਪੋਰਟ ਤੋਂ ਲੈ ਕੇ ਹੁਣ ਤੱਕ ਗੁਰਮੀਤ ਨੂੰ ਮਸਾਂ ਕੁਝ ਕੁ ਘੰਟੇ ਹੀ ਮਿਲਿਆ ਸੀ, ਕਿਉਂਕਿ ਉਹ ਆਪਣੇ ਕੰਮ ਵਿੱਚ ਵਿਅਸਤ ਸੀ। ਉਹ ਗੁਰਮੀਤ ਨੂੰ ਏਅਰਪੋਰਟ ਤੋਂ ਲਿਆ ਕੇ ਆਪਣੇ ਕੰਮ ਉੱਪਰ ਚਲਾ ਗਿਆ ਸੀ ਤੇ ਸ਼ਾਮ ਨੂੰ ਕੰਮ ਤੋਂ ਵਾਪਸ ਆ ਕੇ ਜਲਦੀ ਨਾਲ ਸੌਣ ਚਲਾ ਗਿਆ ਸੀ, ਕਿਉਂਕਿ ਸਵੇਰੇ ਸਾਂਝਰੇ ਫਿਰ ਅਮਰੀਕ ਨੇ ਕੰਮ ਤੇ ਜਾਣਾ ਸੀ। ਗੁਰਮੀਤ ਬੇਸਮੈਂਟ ਵਿੱਚ ਬੈਠਾ ਅੱਕ ਚੁੱਕਾ ਸੀ। ਉਹ ਜਾਂਦਾ ਵੀ ਕਿੱਥੇ, ਕਿਉਂਕਿ ਕੈਨੇਡਾ ਦੇ ਵਿੱਚ ਉਸ ਦੀ ਕਿਸੇ ਨਾਲ ਕੋਈ ਐਨੀ ਜਾਣ ਪਛਾਣ ਨਹੀਂ ਸੀ। ਉਸ ਲਈ ਸਭ ਕੁਝ ਨਵਾਂ ਸੀ। ਉਸ ਨੂੰ ਬੇਸਮੈਂਟ ਵਿੱਚ ਬੈਠਿਆਂ ਪਿੰਡ ਦੀ ਰੌਣਕ ਯਾਦ ਆ ਰਹੀ ਸੀ, ਕਿਵੇਂ ਉਹ ਗਲੀ ਗੁਆਂਢ ਸਾਰੇ ਰਲ ਮਿਲ ਕੇ ਧਮੱਚੜ ਪਾਉਂਦੇ ਸੀ। ਇੱਥੇ ਤਾਂ ਸਭ ਕੁਝ ਉਲਟ ਸੀ। ਧਮੱਚੜ ਪਾਉਣ ਦਾ ਕਿਸੇ ਕੋਲ ਸਮਾਂ ਹੀ ਨਹੀਂ, ਬਸ ਕੰਮ ਹੀ ਕੰਮ ਸੀ। ਸ਼ਾਮ ਨੂੰ ਜਦੋਂ ਅਮਰੀਕ ਘਰ ਆਇਆ ਤਾਂ ਗੁਰਮੀਤ ਨੇ ਉਸ ਨੂੰ ਆਪਣੀ ਸਥਿਤੀ ਬਾਰੇ ਦੱਸਿਆ ਕਿ ਭਰਾਵਾ, ਮੇਰਾ ਦਿਲ ਨਹੀਂ ਲੱਗ ਰਿਹਾ। ਇੰਨਾ ਇਕੱਲਾ ਤਾਂ ਮੈਂ ਪਿਛਲੇ ਚੌਵੀ ਸਾਲਾਂ 'ਚ ਨਹੀਂ ਰਿਹਾ, ਜਿੰਨਾ ਆਹ ਪਿਛਲੇ ਦੋ ਦਿਨਾਂ 'ਚ ਮੈਂ ਇਕੱਲਾ ਰਹਿ ਚੁੱਕਾ ਹਾਂ। ਮੇਰੇ ਤੋਂ ਇਹ ਇਕੱਲਾਪਨ ਝੱਲਿਆ ਨਹੀਂ ਜਾਂਦਾ। ਤੂੰ ਕੁਝ ਕਰ ਯਾਰ, ਮੇਰਾ ਵੀ ਇੱਥੇ ਦਿਲ ਲੱਗ ਜਾਵੇ। ਗੁਰਮੀਤ ਦੀ ਗੱਲ ਸੁਣ ਕੇ ਅਮਰੀਕ ਹੱਸਿਆ, ਕਹਿੰਦਾ, ਭਰਾਵਾ, ਇੱਥੇ ਵਿਹਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ। ਇਸ ਲਈ ਤੇਰੇ ਲਈ ਮੈਂ ਕੰਮ ਤੇ ਗੱਲ ਕਰ ਆਇਆਂ। ਤੂੰ ਮੰਡੇ ਤੋਂ ਕੰਮ ਤੇ ਜਾਣਾ, ਫਿਰ ਤੇਰਾ ਦਿਲ ਲੱਗ ਜਾਣਾ। ਸ਼ਨੀਵਾਰ ਤੇ ਐਤਵਾਰ ਦੋ ਦਿਨਾਂ 'ਚ ਤੈਨੂੰ ਮੈਂ ਇੱਥੋਂ ਦੇ ਰੂਲ ਸਮਝਾ ਦੇਵਾਂਗਾ, ਫਿਰ ਤੈਨੂੰ ਕਿਤੇ ਜਾਣ ਆਉਣ ਦੀ ਦਿੱਕਤ ਨਹੀਂ ਆਵੇਗੀ। ਦਸੰਬਰ ਦੀ ਸਵੇਰ ਸਾਢੇ ਪੰਜ ਵਜੇ ਦਾ ਸਮਾਂ ਸੀ। ਆਸੇ-ਪਾਸੇ ਹਾਲੇ ਪੂਰਾ ਹਨੇਰਾ ਸੀ। ਗੁਰਮੀਤ ਕੰਮ ਤੇ ਜਾਣ ਲਈ ਘਰੋਂ ਨਿਕਲ ਚੁੱਕਾ ਸੀ। ਸਰੀ ਸੈਂਟਰਲ ਦੀਆਂ ਸੜਕਾਂ ਤੇ ਬੱਤੀਆਂ ਹੌਲੀ-ਹੌਲੀ ਟਿਮਟਿਮਾ ਰਹੀਆਂ ਸਨ। ਸਕਾਈ ਟ੍ਰੇਨ ਦੇ ਪੁਲ ਹੇਠੋਂ ਦੀ ਲੰਘ ਕੇ ਗੁਰਮੀਤ ਬੱਸ ਸਟੈਂਡ ਵੱਲ ਵਧਿਆ ਤੇ ਆਪਣੀ ਬੱਸ ਦੀ ਉਡੀਕ ਕਰਨ ਲੱਗਾ। ਗੁਰਮੀਤ ਜੋ ਨਵਾਂ-ਨਵਾਂ ਪੰਜਾਬ ਤੋਂ ਇਮੀਗ੍ਰੇਟ ਹੋ ਕੇ ਕੈਨੇਡਾ ਆਇਆ ਸੀ, ਮੋਢੇ ਵਿੱਚ ਪਾਇਆ ਇੱਕ ਛੋਟਾ ਜਿਹਾ ਬੈਗ, ਦਿਲ ਵਿੱਚ ਬਹੁਤ ਵੱਡੇ ਸੁਪਨੇ। ਅੱਜ ਉਸ ਦਾ ਕੈਨੇਡਾ ਦੇ ਸ਼ਹਿਰ ਸਰੀ 'ਚ ਕੰਮ ਦਾ ਪਹਿਲਾ ਦਿਨ ਸੀ। ਉਸ ਦਾ ਦਿਲ ਧੜਕ ਰਿਹਾ ਸੀ। ਉਹ ਆਪਣੇ ਕੰਮ ਅਤੇ ਆਪਣੇ ਭਵਿੱਖ ਬਾਰੇ ਸੋਚ ਰਿਹਾ ਸੀ। ਗੁਰਮੀਤ ਬੱਸ ਸਟੈਂਡ ਤੇ ਜਿੱਥੇ ਖੜ੍ਹਾ ਹੋਇਆ ਸੀ, ਉਸ ਦੇ ਨਾਲ ਹੀ ਇੱਕ ਵੱਡੇ ਬਿੱਲ ਬੋਰਡ ਤੇ ਇੱਕ ਲਾਈਨ ਲਿਖੀ ਸੀ, "Welcome to Surrey, build your future." Gurmeet ਹੌਲੀ ਜਿਹੇ ਮੁਸਕਰਾ ਪਿਆ। ਭਵਿੱਖ? ਹਾਂ, ਉਹ ਤਾਂ ਇੱਥੇ ਹੀ ਬਣਨਾ। ਵੇਅਰ ਹਾਊਸ ਵਿੱਚ ਜਦੋਂ ਉਹ ਆਪਣੇ ਕੰਮ ਉੱਪਰ ਪਹੁੰਚਿਆ ਤਾਂ ਸ਼ਿਫਟ ਸੁਪਰਵਾਈਜ਼ਰ ਡੇਵਿਡ ਨੇ ਉਸ ਦਾ ਸਵਾਗਤ ਕੀਤਾ। ਡੇਵਿਡ ਨੇ ਗੁਰਮੀਤ ਨੂੰ ਪੁੱਛਿਆ, "ਫਸਟ ਡੇ?" ਗੁਰਮੀਤ ਨੇ ਹੌਲੀ ਜਿਹੇ ਅੰਗਰੇਜ਼ੀ ਵਿੱਚ ਜਵਾਬ ਦਿੱਤਾ, "Yes sir, first day."
ਡੇਵਿਡ ਨੇ ਹੱਸ ਕੇ ਕਿਹਾ, "Don't worry, Surrey grows with its people." Gurmeet ਜਦੋਂ ਪਹਿਲੇ ਹੀ ਦਿਨ ਵੇਅਰਹਾਊਸ ਵਿੱਚ ਕੰਮ ਲਈ ਪਹੁੰਚਿਆ ਤਾਂ ਦਿਲ ਵਿੱਚ ਥੋੜ੍ਹਾ ਡਰ ਤੇ ਉਮੀਦ ਦੋਵੇਂ ਸਨ। ਸਵੇਰ ਤੋਂ ਸ਼ਾਮ ਤੱਕ ਭਾਰੀ ਡੱਬੇ ਚੁੱਕਣੇ, ਸਕੈਨਰ ਨਾਲ ਕੰਮ ਕਰਨਾ, ਤੇਜ਼ ਰਫ਼ਤਾਰ ਨਾਲ ਚੱਲਦੀਆਂ ਬੈਲਟਾਂ ਦੇ ਨਾਲ ਕਦਮ ਮਿਲਾਉਣਾ ਉਸ ਲਈ ਆਸਾਨ ਨਹੀਂ ਸੀ। ਭਾਸ਼ਾ ਪੂਰੀ ਤਰ੍ਹਾਂ ਸਮਝ ਨਾ ਆਉਣ ਦੇ ਬਾਵਜੂਦ ਉਹ ਸੁਪਰਵਾਈਜ਼ਰ ਦੇ ਇਸ਼ਾਰਿਆਂ ਤੇ ਸਾਥੀਆਂ ਦੀ ਨਕਲ ਕਰਦਾ ਰਿਹਾ। ਪਸੀਨੇ ਨਾਲ ਭਿੱਜੇ ਕੱਪੜਿਆਂ ਵਿੱਚ ਵੀ ਹੌਸਲਾ ਨਹੀਂ ਹਾਰਿਆ। ਪੈਰ ਦਰਦ ਕਰ ਰਹੇ ਸਨ, ਹੱਥ ਸੁੰਨ ਹੋ ਚੁੱਕੇ ਸਨ, ਪਰ ਮਨ ਵਿੱਚ ਇੱਕ ਹੀ ਗੱਲ ਸੀ, ਇਹ ਸ਼ਿਫਟ ਪੂਰੀ ਕਰਨੀ ਹੈ। ਜਦੋਂ ਸ਼ਾਮ ਨੂੰ ਛੁੱਟੀ ਹੋਈ ਤੇ ਉਹ ਬਾਹਰ ਠੰਡੀ ਹਵਾ 'ਚ ਨਿਕਲਿਆ ਤਾਂ ਸਰੀਰ ਬਹੁਤ ਥੱਕਿਆ ਹੋਇਆ ਸੀ, ਪਰ ਦਿਲ ਵਿੱਚ ਅਜੀਬ ਜਿਹਾ ਸਕੂਨ ਸੀ। ਉਸ ਨੂੰ ਲੱਗਿਆ ਉਹ ਅੱਜ ਸਿਰਫ਼ ਕੰਮ ਨਹੀਂ, ਆਪਣੀ ਨਵੀਂ ਜ਼ਿੰਦਗੀ ਦਾ ਪਹਿਲਾ ਕਠਿਨ ਕਦਮ ਵੀ ਸਫ਼ਲਤਾ ਨਾਲ ਚੁੱਕ ਆਇਆ।